ਸਾਰਿਆਂ ਨੂੰ। ਆਪਾਂ ਗੱਲ ਕਰਨ ਲੱਗੇ ਹਾਂ ਸਾਡੇ ਜਿਹੜੇ ਪੰਥ ਦੇ ਆਗੂ ਹੁੰਦੇ ਨੇ, ਜਿਵੇਂ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਗੱਲ ਕੀਤੀ ਤੇ ਉਹ ਬੜਿਆਂ ਨੂੰ ਗੱਲ ਹੁੰਦੀ ਕੌੜੀ, ਬੜਿਆਂ ਨੂੰ ਉਹਨਾਂ ਨੂੰ ਗੱਲ ਹੁੰਦੀ ਨਾ ਚੁੱਭੀ ਭਾਈ ਅੰਮ੍ਰਿਤਪਾਲ ਮਹਿਰੋਂ ਦੀ। ਉਹਨੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕੀਤੀ ਸੀ। ਤਾਂ ਉਹ ਗੱਲ ਮੈਂ ਤੁਹਾਨੂੰ ਆ ਜਿਹੜੀ ਤਸਵੀਰ ਨਿਹੰਗ ਸਿੰਘ ਦੀ ਤੁਹਾਨੂੰ ਮੈਂ ਦਿਖਾਉਣਾ ਪਿਆ। ਇਹ ਸਿੰਘ ਇਸ ਵੇਲੇ ਗੁਰੂ ਹਰਸਹਾਇ ਮੰਡੀ ਦੇ ਵਿੱਚ ਸੇਮ ਨਾਲੇ ਦੇ ਉੱਤੇ ਇਹਨੇ ਛੋਟੀ ਜਿਹੀ ਇੱਕ ਦੁਕਾਨ ਬਣਾਈ ਹੈ ਤੇ ਉੱਥੇ ਦੇਗ ਰਗੜਦਾ, ਸੁੱਖਾ ਵੀ ਵਿੱਚ ਪਾਉਂਦੇ ਨੇ ਤੇ ਆਪਣਾ ਵੈਸੇ ਵੀ ਦੇਗ ਰਗੜਦਾ, ਕਾਜੂ ਬਦਾਮ ਸਾਰਾ ਸਮਾਨ ਪਾ ਕੇ। ਜੇ ਕਿਸੇ ਨੇ ਦੇਗ ਛਕਣੀ ਹੋਵੇ ਤਾਂ ਉਹ ਛਕੋ, ਜੇ ਕਿਸੇ ਨੇ ਕਾਜੂ ਬਦਾਮ ਜਿਹੜਾ ਸਾਡੇ ਗੁਰੂ ਸਾਹਿਬ ਨੇ ਦੱਸਿਆ ਸੀ ਉਹ ਛਕਣਾ ਤੇ ਉਹ ਛਕੋ। ਤੇ ਇਹ ਸਿੰਘ ਦੀ ਕੁਰਬਾਨੀ ਬੜੀ ਵੱਡੀ ਇਸ ਦੀ, ਇਹ ਸਿੰਘ ਦੀ ਬਹੁਤ ਵੱਡੀ ਕੁਰਬਾਨੀ। ਜਦੋਂ ਆਪਣੇ ਹਰਿਮੰਦਰ ਸਾਹਿਬ ਅਟੈਕ ਹੋਇਆ ਸੀ ਨਾ, ਆ ਜਿਹੜੇ ਸਾਡੇ ਅੱਜ ਲੀਡਰ ਫਿਰਦੇ ਨੇ ਕਾਂਗਰਸ ਦੇ, ਇਹਨਾਂ ਦੀ ਜਿਹੜੀ ਇੰਦਰਾ ਗਾਂਧੀ ਸੀ ਉਹਨੇ ਕਰਵਾਇਆ ਸੀ ਦਰਬਾਰ ਸਾਹਿਬ ਤੇ ਅਟੈਕ। ਜਦੋਂ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਸੀ ਨਾ, ਮੈਨੂੰ ਪੂਰਾ ਚੇਤਾ ਪੂਰਾ ਯਾਦ ਹੈ ਕਿ ਜਿਹੜੀ ਮਿਲਟਰੀ, ਪਤਾ ਨਹੀਂ ਉਹ ਮਿਲਟਰੀ ਇਹਨਾਂ ਨੇ ਲਿਆਂਦੀ ਕਿੱਥੋਂ ਸੀ, ਉਹ ਬੋਲੀ ਹੋਰ ਬੋਲਦੀ ਸੀ, ਕਿਚਰੀ ਮਿਚਰੀ ਤਿਚਰੀ ਏਦਾਂ ਦੀ ਕੋਈ ਬੋਲੀ ਬੋਲਦੇ ਸੀ। ਤਾਂ ਜਿੱਦਾਂ ਹਰਿਮੰਦਰ ਸਾਹਿਬ ਤੇ ਅਟੈਕ ਕਰਨਾ ਸੀ ਤੇ ਜਿਹੜੀ ਅਸਮਾਨ ਦੀ ਹਵਾ ਹੈ ਨਾ, ਆਕਾਸ਼ ਦੀ ਹਵਾ ਉਹ ਹੀ ਬੰਦ ਕਰਤੀ ਸੀ। ਤੇ ਉਦੋਂ ਫਿਰ ਜਿਹੜੇ ਸਾਡੇ ਸਿੰਘ ਸੀ ਸਰਦਾਰ, ਇਹ ਜਥੇਦਾਰ ਸਾਹਿਬ ਵਰਗੇ, ਫੌਜੀ ਸਾਹਿਬ ਵਰਗੇ, ਇਹ ਫੌਜ ਦੇ ਵਿੱਚ ਉਦੋਂ ਫਿਰ ਇਹ ਬਾਗੀ ਹੋ ਗਏ ਤੇ ਉੱਥੋਂ ਭੱਜੇ ਹਥਿਆਰ ਲੈ ਕੇ। ਤਾਂ ਇਸੇ ਤਰ੍ਹਾਂ ਕੋਈ ਰਾਜਸਥਾਨ 'ਚ ਫੜਿਆ ਗਿਆ, ਕੋਈ ਕਿਤੇ ਆ ਕੇ ਫੜਿਆ ਗਿਆ, ਕੋਈ ਕਿਤੇ ਆ ਕੇ ਫੜਿਆ ਗਿਆ। ਕਿਉਂ ਸਰਕਾਰਾਂ ਦੇ ਅੱਗੇ ਜ਼ੋਰ ਤੇ ਇੰਨਾ ਹੁੰਦਾ ਨਹੀਂ, ਤਾਂ ਇਹ ਫੜੇ ਗਏ। ਕੋਈ 10 ਸਾਲ, ਕੋਈ 20 ਸਾਲ, ਕੋਈ ਕਿੰਨੇ ਸਾਲ ਜੇਲ੍ਹਾਂ 'ਚੋਂ ਕੱਟ ਕੇ ਆਏ। ਕਈ ਮੇਰਾ ਖਿਆਲ ਅਜੇ ਵੀ ਹੋ ਸਕਦਾ ਮੇਰਾ ਖਿਆਲ ਜੇਲ੍ਹਾਂ 'ਚ ਹੀ ਹੋਣਗੇ।
ਤੇ ਇਹ ਵੀ ਸਿੰਘ ਨਾਲ ਇਹੋ ਹੋਇਆ ਸੀ ਤੇ ਇਹਨੂੰ ਪੁਲਿਸ ਨੇ ਫੜਿਆ, ਫੜ ਕੇ ਬਹੁਤ ਤਸ਼ੱਦਦ ਢਾਈ ਇਸ ਬੰਦੇ ਤੇ, ਤਾਂ ਇਹਨੂੰ ਸਜ਼ਾ ਵੀ ਹੋਈ। ਸਜ਼ਾ ਹੋਣ ਤੋਂ ਬਾਅਦ ਦੇ ਵਿੱਚ ਫਿਰ ਇਹਨੇ ਸਜ਼ਾ ਆਪਦੀ ਕੱਟੀ, ਘਰ ਨਾ ਘਰ ਨਹੀਂ ਰਿਹਾ, ਜੀ ਨਾ ਜੀ ਨਹੀਂ ਰਿਹਾ। ਫੌਜ ਚੋਂ ਜੇ ਪੂਰੀ ਸਰਵਿਸ ਕਰਕੇ ਆਉਂਦੇ ਤਾਂ ਜੇ ਪੈਨਸ਼ਨ ਲੈਂਦੇ ਤੇ ਇਹ ਵੀ ਕੋਠੀਆਂ ਪਾ ਕੇ ਬੈਠੇ ਹੁੰਦੇ। ਪਰ ਇਹਨਾਂ ਨੂੰ ਆਪਦੇ ਪਿਓ ਦਾ ਦੁੱਖ ਜਾਗਿਆ ਵੀ ਸਾਡੇ ਪਿਓ ਤੇ ਅਟੈਕ ਹੁੰਦਾ ਪਿਆ, ਸਾਡੇ ਪਿਓ ਦੇ ਉੱਤੇ ਗੋਲੇ ਸੁੱਟਦੇ ਪਏ। ਕਰ ਤਾਂ ਉਹਨਾਂ ਕੁਝ ਹੀ ਸਕਦੇ ਸੀ ਜਿੰਨਾ ਜੋ ਕੁਛ ਇਹਨਾਂ ਦੇ ਕੋਲੇ ਸੀ। ਸਰਕਾਰਾਂ ਦੇ ਕੋਲ ਤਾਂ ਏਡੇ ਏਡੇ ਵੱਡੇ ਹਥਿਆਰ, ਗ੍ਰਨੇਡ, ਬੰਬ, ਟੈਂਕ, ਇਹਨਾਂ ਕੋਲ ਤਾਂ ਇੱਕ ਹਥਿਆਰ ਹੀ ਸੀ। ਸਰਕਾਰ ਨੇ ਬਹੁਤ ਧੱਕਾ ਕੀਤਾ ਇਹਨਾਂ ਨਾਲ, ਬਹੁਤ ਬਹੁਤ ਤਸੀਹੇ ਝੱਲੇ, ਇੰਨੇ ਤਸੀਹੇ ਝੱਲੇ ਕੋਈ ਕਹਿਣ ਵਾਲੀ ਗੱਲ ਨਹੀਂ। ਤਾਂ ਜਿਹੜੇ ਸਾਡੇ ਪੰਥਕ ਦੇ ਆਗੂ ਆਂਹਦੇ ਨੇ ਵੀ ਅਸੀਂ ਆਗੂ ਕਹਾਉਣੇ ਆ, ਅਸੀਂ ਬੜੇ ਆਗੂ ਆ, ਤਾਂ ਇਹਨਾਂ ਬੰਦਿਆਂ ਦੀ ਕਿਸੇ ਬੰਦੇ ਨੇ ਅੱਜ ਤੱਕ ਬਾਂਹ ਨਹੀਂ ਫੜੀ। ਅੱਜ ਵੀ ਇਹ ਮੰਡੀ ਗੁਰੂ ਹਰਸਹਾਇ ਸੇਮ ਨਾਲੇ ਦੇ ਉੱਤੇ ਛੋਟੀ ਜਿਹੀ ਦੁਕਾਨ ਬਣਾ ਕੇ, ਕਮਰਾ ਪਾ ਕੇ ਤੇ ਉੱਥੇ ਦੇਗ ਰਗੜ ਕੇ ਨਿਹੰਗ ਸਿੰਘਾਂ ਵਾਲਾ ਦੇਗਾ, ਕਾਜੂ ਬਦਾਮ ਪਾ ਕੇ ਦੂਜਾ ਵੀ ਰਗੜਾ, ਤਾਂ ਆਪਦੇ ਇਹ ਬੱਚੇ ਪਾਲਦਾ ਪਿਆ, ਆਪਦੇ ਬੱਚੇ ਪਾਲਦਾ ਪਿਆ। ਮੈਂ ਜਿਹੜੀ ਗੱਲ ਕਰਨ ਲੱਗਾ, ਪੰਥਕ ਦੇ ਜਿਹੜੇ ਸਾਡੇ ਆਗੂ ਨੇ, ਜਿਵੇਂ ਬਾਬੇ ਅੰਮ੍ਰਿਤਪਾਲ ਮਹਿਰੋਂ ਨੇ ਗੱਲ ਕੀਤੀ, ਮੈਨੂੰ ਬੜੀ ਦਿਲ ਨੂੰ ਗੱਲ ਲੱਗੀ ਵੀ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਪੁਲਿਸ ਨੇ ਅੰਦਰ ਦੇ ਦਿੱਤਾ, 10 ਦਿਨ ਰਹੀ, ਸਾਡੀ ਕੋਈ ਜਥੇਬੰਦੀ ਨਹੀਂ ਬੋਲੀ, ਕੋਈ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਕੋਈ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਕਿਸੇ ਨੇ ਵੀ ਬਿਆਨ ਨਹੀਂ ਦਿੱਤਾ। ਤੇ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਸਰਕਾਰਾਂ ਉਹਨਾਂ ਤੋਂ ਥੱਲੇ ਨੇ, ਉਹਨਾਂ ਦਾ ਹੁਕਮ ਕੋਈ ਨਹੀਂ ਮੋੜ ਸਕਦਾ। ਉਹ ਸਾਡੇ ਉਹ ਜਥੇਦਾਰ ਸਾਹਿਬ ਨੇ, ਸਲੂਟ ਕਰਦੇ ਆ, ਮੱਥਾ ਟੇਕਦੇ ਆ, ਪਰ ਉਹ ਮਾਤਾ ਵਾਸਤੇ ਕਿਸੇ ਨੇ ਇੱਕ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਬਿਲਕੁਲ ਇਹ ਗੱਲ ਸਹੀ ਕੀਤੀ ਸੀ ਤੇ ਜਥੇਬੰਦੀਆਂ ਨੂੰ ਗੱਲ ਕੌੜੀ ਲੱਗੀ ਹੁੰਦੀ ਵੀ ਇਹਨੇ ਇਹ ਗੱਲ ਕੀ ਕਹਿਤੀ। ਤਾਂ ਉਹ ਗੱਲ ਹੀ ਮੈਂ ਕਹਿਣ ਲੱਗਾ ਵੀ ਅਸੀਂ ਜਥੇਬੰਦੀ ਕਹਿ ਦਿੰਦੇ ਆ, ਦੂਜਾ ਦਾ ਜੀ ਮੈਂ ਪੰਥਕ ਦਾ ਲੀਡਰ, ਦੂਜਾ ਦਾ ਜੀ ਮੈਂ ਪੰਥਕ ਦਾ ਲੀਡਰ। ਜੇ ਇਹੋ ਜਿਹੇ ਬੰਦਿਆਂ ਦੀ ਮਦਦ ਕੀਤੀ ਹੁੰਦੀ ਉਦੋਂ, ਇਹਨਾਂ ਨੂੰ ਜਗ੍ਹਾ ਦਿੱਤੀਆਂ ਹੁੰਦੀਆਂ, ਇਹਨਾਂ ਨੂੰ ਪੁੱਛਿਆ ਹੁੰਦਾ, ਤੇ ਅੱਜ ਹਜ਼ਾਰਾਂ ਜਥੇਦਾਰ ਇਹੋ ਜਿਹੇ ਜੰਮਣੇ ਸੀ ਹੋਰ। ਤੇ ਜਦੋਂ ਇਹਨਾਂ ਨੂੰ ਵੇਖਦੇ ਨੇ ਲੋਕ, ਸਾਡੇ ਵਰਗੇ ਗਿਣ ਲਓ ਜਾਂ ਹੋਰ, ਤੇ ਅਗਲਾ ਸੋਚਦਾ ਵੀ ਯਾਰ ਅੱਗੇ ਉਹਨੇ ਇਹ ਕੁਛ ਕੀਤਾ ਤੇ ਉਹਦੀ ਪੰਥ ਨੇ ਬਾਂਹ ਨਹੀਂ ਫੜੀ, ਤੇ ਆਪਾਂ ਕਰ ਤੇ ਆਪਣੀ ਬਾਂਹ ਕਿੰਨੇ ਫੜਨੀ। ਤੇ ਅੱਜ ਇਹ ਬੱਚੇ ਆਪਦੇ ਪਰਿਵਾਰ ਇਹਦਾ ਸਾਰਾ ਹੀ ਗੁਰੂ ਮਹਾਰਾਜ ਨੂੰ ਬਹੁਤ ਪਿਆਰ ਕਰਦਾ, ਸਾਰਿਆਂ ਦੇ ਬੱਚੇ ਅੰਮ੍ਰਿਤਧਾਰੀ ਸਿੰਘ ਨੇ, ਪਾਠ ਸਿੱਖਦੇ ਨੇ, ਕੀਰਤਨ ਸਿੱਖਦੇ ਨੇ, ਸਭ ਕੁਛ। ਤੇ ਜਿਹੜੇ ਸਾਡੇ ਪੰਥਕ ਦੇ ਵੱਡੇ ਲੀਡਰ ਘੁੰਮਦੇ ਨੇ ਸੁੱਚਾ ਸਿੰਘ ਲੰਗਾਹ ਵਰਗੇ, ਤੇ ਉਹਨਾਂ ਦੀ ਔਲਾਦ ਚਿੱਟੇ ਤੇ ਮੂੰਹ ਸਿਰ ਬਣਾ ਕੇ, ਮੁੱਛਾਂ ਬਣਾ ਕੇ, ਔਰਤਾਂ ਲੈ ਕੇ ਤੇ ਬਾਹਰ ਘੁੰਮਦੇ ਫਿਰਦੇ ਨੇ ਹਿਮਾਚਲਾਂ ਦੀਆਂ ਪਹਾੜੀਆਂ 'ਚ। ਤੇ ਜਿਹੜੇ ਇਹੋ ਜਿਹੇ ਗਰੀਬ ਜਥੇਦਾਰ ਸਾਹਿਬ ਵਰਗੇ ਫੌਜ ਚੋਂ ਬਾਗੀ ਹੋਏ, ਹਰਿਮੰਦਰ ਸਾਹਿਬ ਦੇ ਅਟੈਕ ਹੋਏ ਤੋਂ, ਤੇ ਇਹ ਆਪਦੇ ਬੱਚਿਆਂ ਨੂੰ ਗੁਰ ਸਿੱਖ ਬਣਾਇਆ ਹੈ। ਇਹਦੇ ਬੱਚੇ ਆ ਕੇ ਵੇਖੋ, ਸਾਰਿਆਂ ਨੇ ਗੁਰੂ ਸਾਹਿਬ ਦਾ ਬਾਣਾ, ਸਾਰੇ ਕੇਸਕੀ, ਪਾਠ, ਕੀਰਤਨ। ਉਹ ਇੱਕ ਭੁੱਖ 'ਚ, ਗਰੀਬੀ 'ਚ, ਤ੍ਰੇਹ 'ਚ ਰਹਿ ਕੇ ਵੀ ਤੇ ਤਾਂ ਵੀ ਆਪਦੇ ਬੱਚੇ ਗੁਰੂ ਸਾਹਿਬ ਨਾਲ ਜੋੜਦਾ। ਤੇ ਜਿਹੜੇ ਸਾਡੇ ਉੱਥੇ ਬਹਾਏ ਨੇ ਅਸੀਂ ਵੱਡੇ ਵੱਡੇ ਲੀਡਰ, ਜਿਹੜੇ ਆਂਹਦੇ ਅਸੀਂ ਪੰਥਕ ਦੇ ਆਗੂ ਆ, ਪੰਥਕ ਦੇ ਆਗੂ ਆ, ਤੇ ਉਹਨਾਂ ਦੇ ਬੱਚੇ ਚਿੱਟੇ ਪੀਂਦੇ ਪਏ ਨੇ, ਉਹ ਆਪਦੇ ਬੱਚੇ ਨਹੀਂ ਸੰਭਾਲ ਸਕੇ ਤੇ ਪੰਥ ਨੂੰ ਕਿੱਥੋਂ ਸੰਭਾਲ ਲੈਣਗੇ ਬਈ? ਪੰਥ ਨੂੰ ਕਿੱਥੋਂ ਸੰਭਾਲ ਲੈਣਗੇ? ਭਾਈ ਅੰਮ੍ਰਿਤਪਾਲ ਦੀ ਮਾਤਾ 10 ਦਿਨ ਰਹੀ ਜੇਲ੍ਹ 'ਚ, ਤੇ ਕਿਸੇ ਦਾ ਅੰਮ੍ਰਿਤਪਾਲ ਮਹਿਰੋਂ ਤੋਂ ਬਿਨਾਂ ਕਿਸੇ ਦਾ ਕੋਈ ਬਿਆਨ ਨਹੀਂ ਆਇਆ, ਕਿਸੇ ਜਥੇਬੰਦੀ ਦਾ ਵੀ। ਹੁਣ ਮੈਂ ਕਈਆਂ ਨੂੰ ਕੌੜੀ ਲੱਗਣੀ, ਬਾਬੇ ਬਿਧੀ ਚੰਦ ਦੀ ਮਹਾਰਾਜ ਸੱਚੇ ਪਾਤਸ਼ਾਹ ਕਿੱਡਾ ਵੱਡਾ ਦਲ ਏ, ਕਿੱਡਾ ਵੱਡਾ ਪੰਥਕ ਏ, ਧੁੰਮਾ ਬਾਬਾ ਜੀ ਕਿੱਡਾ ਵੱਡਾ ਪੰਥਕ ਏ, ਹੋਰ ਕਿੰਨੇ ਦਲ ਨੇ ਆਪਣੇ ਚੜ੍ਹਦੀ ਕਲਾ ਵਾਲੇ। ਕੀ ਇਹਨਾਂ ਦੇ ਅੱਗੇ ਕੌਮ ਅੜਨ ਲੱਗੀ? ਇਹਨਾਂ ਦੇ ਅੱਗੇ ਕੋਈ ਅੜਨ ਲੱਗਾ? ਪਰ ਮਨ ਨਹੀਂ ਸਾਫ਼ ਹੈਗੀ, ਮਨ ਇੱਥੋਂ ਨਹੀਂ ਸਾਫ਼।
ਵੀ ਅਸੀਂ ਜੇ ਦੂਜਾ ਆ ਗਿਆ ਤੇ ਮੈਂ ਥੱਲੇ ਹੋ ਜਾਵਾਂਗਾ, ਮੈਂ ਨੀਵਾਂ ਹੋ ਜਾਵਾਂਗਾ, ਮੇਰੇ ਤੋਂ ਉੱਤੇ ਉਹ ਨਾ ਹੋ ਜੇ, ਮੇਰੇ ਤੋਂ ਉੱਤੇ ਉਹ ਨਾ ਹੋ ਜੇ। ਤੇ ਇਹੋ ਜਿਹੇ ਯੋਧੇ ਅੱਜ ਬੱਚਿਆਂ ਨੂੰ ਦੇਗਾਂ ਰਗੜ ਰਗੜ ਕੇ ਪਿਆਉਂਦੇ ਪਏ ਨੇ ਤੇ ਜਿਹੜੇ ਆਪਦੇ ਬੱਚੇ ਪਾਲਦੇ ਪਏ ਨੇ। ਤੇ ਬੇਨਤੀ ਇਹ ਆ ਵੀ ਜਿਹੜੇ ਪੰਥ ਦੇ ਜਥੇਦਾਰ ਘੁੰਮਦੇ ਜੇ ਨਾ, ਇਹ ਜੇ ਬੰਦਿਆਂ ਦੀ ਬਾਂਹ ਫੜੋ, ਪੂਰਾ ਇਤਿਹਾਸ ਫਰੋਲ ਕੇ ਨਾ, ਤੇ ਨਹੀਂ ਤੇ ਅੱਜ ਇਹ ਫੌਜ ਦੇ ਵਿੱਚ ਬੰਦਾ ਹੁੰਦਾ ਤੇ ਪਿੰਸ਼ਨੀ ਆਇਆ ਹੁੰਦਾ, ਆਪ ਇਹਨੇ ਕੋਠੀਆਂ ਪਾਈਆਂ ਹੁੰਦੀਆਂ ਤੇ ਜਵਾਕ ਵੀ ਆਪਦਾ ਨਜ਼ਾਰੇ ਲੈਂਦੇ। ਪਰ ਅੱਜ ਵੀ ਉਹ ਚਲੋ ਖੁਸ਼ ਏ, ਮੈਂ ਇਹ ਨਹੀਂ ਆਂਹਦਾ ਵੀ ਖੁਸ਼ ਏ ਗੁਰੂ ਮਹਾਰਾਜ ਦੇ ਚਰਨਾਂ 'ਚ, ਉਹ ਜਿਹੜਾ ਆਪਦਾ ਪਰਿਵਾਰ ਜੋੜੀ ਬੈਠਾ, ਬਾਣੀ ਨਾਲ ਜੋੜੀ ਬੈਠਾ, ਅੰਮ੍ਰਿਤ ਛਕਾਇਆ, ਕੀਰਤਨ ਸਿਖਾਉਂਦਾ ਪਿਆ। ਪਰ ਸਾਡੀ ਪੰਥ ਦੀ ਤਾਂ ਕੋਈ ਦੇਣ ਨਹੀਂ ਹੈਗੀ ਉਹਨੂੰ। ਜਿਹੜੇ ਅਸੀਂ ਆਂਹਦੇ ਅਸੀਂ ਬੜੇ ਪੰਥਕ ਆਗੂ, ਬੜੇ ਪੰਥਕ ਆਗੂ, ਕੀ ਸਾਡੇ ਲਈ ਭਾਈ ਅੰਮ੍ਰਿਤਪਾਲ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਉਣਾ ਔਖਾ ਸੀ? ਕੋਈ ਔਖਾ ਨਹੀਂ ਸੀਗਾ, ਪਰ ਆਵਾਜ਼ ਹੀ ਨਹੀਂ ਕਿਸੇ ਨੇ ਉਠਾਈ, ਆਵਾਜ਼ ਹੀ ਕਿਸੇ ਨੇ ਨਹੀਂ ਉਠਾਈ। ਮੈਂ ਮੁਹਾਲੀ ਧਰਨਾ ਜਿਹੜਾ ਨਾ ਉਹਦੀ ਵੀ ਗੱਲ ਕਰਾਂਗਾ, ਥੋੜ੍ਹਾ ਜਿਹਾ ਮੈਂ ਉਦਾਹਰਨ ਦੇ ਦੇਣਾ। ਮੁਹਾਲੀ ਧਰਨਾ ਲੱਗਾ ਤੇ ਉੱਥੇ ਸਾਡੇ ਬਾਬਾ ਪ੍ਰਗਟ ਸਿੰਘ ਛਾਉਣੀ ਸਾਹਿਬ ਵਾਲੇ, ਕੰਦੇ ਸ਼ਾਹ ਦਾਣਾ ਮੰਡੀ ਵਾਲੇ, ਉਹ ਬੈਠੇ ਨੇ ਉੱਥੇ ਮੋਰਚਾ ਲਾ ਕੇ। ਬਾਬਾ ਰਾਜਾ ਰਾਮ ਸਿੰਘ ਉਹ ਬਾਰਡਰ ਤੇ ਗਏ ਚਲੇ ਨੇ ਤੇ ਸਰਕਾਰ ਨੇ ਕਿਹਾ ਜਾਂ ਧਰਨਾ ਚੱਕ ਲਓ, ਨਹੀਂ ਜਾਂ ਤੁਹਾਡਾ ਮਾੜਾ ਹਾਲ ਕਰਾਂਗੇ। ਤੇ ਉੱਥੇ ਜਿਹੜੀਆਂ ਕਮੇਟੀਆਂ ਬਣੀਆਂ ਸੀ ਛੱਕ ਕੇ ਗੱਫੇ, ਉਹ ਤਾਂ ਮੈਂ ਉਦਾਹਰਨਾਂ ਬਾਅਦ ਦੇ ਵਿੱਚ ਦੱਸਾਂਗਾ ਨਾ ਦੂਜੀ ਵੀਡੀਓ ਦੇ ਵਿੱਚ। ਕਿ ਅਸੀਂ ਉੱਥੇ 2 ਮਹੀਨੇ ਰਹੇ ਹਾਂ, ਅਸੀਂ ਵੇਖ ਆਏ ਹਾਂ। ਪਰ ਪਤਾ ਨਹੀਂ ਸਾਡੇ ਆਹ ਬੋਝਾ ਕਦੋਂ, ਸਾਡਾ ਜਿਹੜਾ ਬੋਝਾ ਹੈ ਨਾ ਬੋਝਾ, ਇਹ ਬੋਝਾ ਕਦੋਂ ਭਰੀਚੇਗਾ? ਅਸੀਂ ਜਿਹਨੂੰ ਪ੍ਰਧਾਨ ਬਣਾ ਦਿੰਦੇ ਹਾਂ, ਜਿਹਨੂੰ ਮੋਹਤਬਰ ਬਣਾ ਦਿੰਦੇ ਹਾਂ, ਉਹ ਆਪਦੇ ਬੋਝੇ ਭਰਨ ਨੂੰ ਜ਼ਮੀਨਾਂ ਜਾਇਦਾਦਾਂ ਕੋਠੀਆਂ ਲੱਗ ਪੈਂਦਾ। ਸਾਡੇ ਨਾਲ ਸਰਸੇ ਵਾਲੇ ਚੰਗੇ ਸਖਤ, ਜੇ ਉਹਨਾਂ ਦਾ ਸਰਸੇ ਵਾਲਿਆਂ ਦਾ ਸੇਵਾਦਾਰ ਕੋਈ ਗਰੀਬ ਹੈ ਨਾ, ਤੇ ਕੋਠਾ ਡਿੱਗ ਪਿਆ, ਘਰ ਡਿੱਗ ਪਿਆ, ਤੇ ਉਹ ਆਪਦੀ ਸੰਗਤ ਘੱਲ ਕੇ ਉਹਦਾ ਘਰ ਤੇ ਛੱਤ ਪਵਾ ਦਿੰਦੇ ਨੇ। ਤੇ ਬਿਆਸ ਵਾਲੇ ਨੂੰ ਵੀ ਐਵੇਂ ਕਰਦੇ ਨੇ। ਹੋਰ ਛੱਡੋ, ਸਾਡੇ ਨਾਲੋਂ ਤਾਂ ਚਰਚਾਂ ਵਾਲੇ ਚੰਗੇ ਨੇ, ਜਿਹੜੇ ਆਪਦੇ ਸਕੂਲ ਖੜ੍ਹਾਈ ਜਾਂਦੇ ਨੇ ਪਿੰਡਾਂ 'ਚ ਤੇ ਆਪਦੇ ਗਰੀਬ ਬੱਚਿਆਂ ਨੂੰ ਪੜ੍ਹਾਈ ਜਾਂਦੇ ਨੇ, ਤੇ ਅਸੀਂ ਜਾ ਕੇ ਉਹਨਾਂ ਦੇ ਗਲ ਪੈਂਦੇ ਪਏ ਹਾਂ। ਤੇ ਜੇ ਅਸੀਂ ਉਹਨਾਂ ਨੂੰ ਵੇਖ ਕੇ ਅਸੀਂ ਕੰਮ ਹੀ ਉਹ ਕਰੀਏ ਖਾਂ, ਜਿਹੜੇ ਸਾਡੇ ਉੱਤੇ ਕੋਈ ਕਸਰ ਹੈ, ਕੋਈ ਪੈਸੇ ਦੀ ਕਮੀ, ਅਰਬਾਂ ਰੁਪਈਆ ਚੜ੍ਹਦਾ ਰੋਜ਼, ਪਰ ਉੱਥੇ ਜਿਹੜਾ ਚੜ੍ਹਦਾ ਨਾ ਉਹ ਬੋਝਿਆਂ ਤੇ ਜਾਂਦਾ ਪਿਆ, ਘਰਾਂ 'ਤੇ ਜਾਂਦਾ ਪਿਆ।
ਕੁੱਟਾ ਕਟਈਏ, ਮਾਰ ਲਾਲਾ ਲਾਲਾ, ਕੋਈ ਹਾਲਾਤ ਨਹੀਂ। ਘਟੀਆ ਬੰਦਿਆਂ ਨੇ ਕੰਮ ਗਵਾਤਾ। ਜਿਹੜੇ ਬੰਦੇ ਅੱਗੇ ਲੱਗ ਕੇ ਤੁਰਨ ਵਾਲੇ ਸੀ, ਕੌਮ ਦੀ ਕੁਛ ਕਰਨ ਵਾਲੇ ਸੀ, ਜੇ ਉਹਨਾਂ ਨੇ ਕੌਮ ਲਈ ਕੁਛ ਕੀਤਾ ਤੇ ਅਸੀਂ ਉਹਨਾਂ ਦੇ ਮਗਰ ਬੋਲੇ ਨਹੀਂ। ਤੇ ਬੋਲਣਾ ਤੇ ਲੀਡਰਾਂ ਨੇ ਹੀ ਹੈ, ਜਿਹੜੇ ਅਸੀਂ ਲੀਡਰ ਬਣਾਈ ਜਾਂਦੇ ਉਹਨਾਂ ਹੀ ਬੋਲਣਾ, ਪਰ ਉਹ ਲੀਡਰ ਬੋਲਦੇ ਨਹੀਂ। ਜੇ ਮੇਰੀ ਗੱਲ ਕੌੜੀ ਹੋਵੇ, ਕਿਸੇ ਨੂੰ ਝੂਠੀ ਗਲਤ ਲੱਗੇ, ਤਾਂ ਇਸ ਬੰਦੇ ਦਾ ਆ ਕੇ ਤੇ ਮੰਡੀ ਗੁਰੂ ਸਾਹਿਬ ਗੋਲੂ ਕੇ ਮੋੜ ਤੋਂ ਮੋੜ ਕੇ ਪੁਲ ਦੇ ਉੱਤੇ ਬਾਬੇ ਦਾ ਘਰ ਹੈ, ਥੋੜ੍ਹਾ ਜਿਹਾ ਸਾਈਡ ਤੇ, ਤੇ ਉੱਥੇ ਹੈ ਜਥੇਦਾਰ ਸਾਹਿਬ ਦੀ ਦੁਕਾਨ, ਤੇ ਆ ਕੇ ਪੁੱਛ ਸਕਦੇ ਜੀ, ਜਿਹੜੇ ਪੰਥ ਦੇ ਆਗੂ ਬਣੇ ਜੀ, ਇਹਦੇ ਬਾਰੇ ਪੁੱਛ ਸਕਦੇ ਜੀ। ਇਹ ਤੁਹਾਨੂੰ ਦੱਸ ਸਕਦਾ ਵੀ ਅਸੀਂ ਕਿੰਨੇ ਬੰਦੇ ਤੇ ਕਿਹੜੇ ਕਿਹੜੇ ਭਗੌੜੇ ਹੋਏ ਸਨ ਤੇ ਕਿੱਥੇ ਕਿੱਥੇ ਪੁਲਿਸ ਨੇ ਉਹਨਾਂ ਨੂੰ ਫੜਿਆ, ਕਿੱਥੇ ਕਿੱਥੇ ਇਹਨਾਂ ਨੂੰ ਕੁੱਟਿਆ, ਕਿੱਥੇ ਕਿੱਥੇ ਇਹਨਾਂ ਦਾ ਪਰਿਵਾਰਾਂ ਦਾ ਬੁਰਾ ਹਾਲ ਕਰ ਦਿੱਤਾ। ਤੇ ਅੱਜ ਉਹ ਬੱਚੇ ਪਾਲਦੇ ਪਏ ਨੇ ਔਖੇ ਔਖੇ, ਸਰਕਾਰੀ ਜਗ੍ਹਾ ਤੇ ਬਣਾ ਕੇ ਘਰ। ਤੇ ਸਾਡੇ ਜਿਹੜੇ ਪੰਥਕ ਦੇ ਆਗੂ ਸੀ, ਕਦੇ 2 ਮਰਲੇ 4 ਮਰਲੇ ਉਹਨੂੰ ਜਗ੍ਹਾ ਨਹੀਂ ਲੈ ਕੇ ਦੇ ਸਕਦੇ। ਕਿਹੜੀਆਂ ਤੁਸੀਂ ਗੱਲਾਂ ਕਰਦੇ ਜੀ? ਰੱਬ ਦਾ ਵਾਸਤਾ, ਕਿਉਂ ਪੰਜਾਬ ਦਾ ਸੱਤਿਆਨਾਸ਼ ਕਰਨ ਤੇ ਲੱਗੇ ਜੀ? ਬਹੁਤ ਮਾੜਾ ਹਾਲਾਤ ਹੋਇਆ ਪਿਆ ਪੰਜਾਬ ਦੇ, ਇੰਨਾ ਜ਼ਿਆਦਾ ਕਹਿੰਦਾ ਕੁਛ ਸਮਝ ਨਹੀਂ ਲੱਗਦੀ। ਜਿੰਨੇ ਡੇਰੇ ਨੇ ਸਾਰੇ ਐਸ਼ਾਂ ਕਰਦੇ ਪਏ ਨੇ, ਜਿੰਨੇ ਡੇਰੇ ਸਭ ਚ ਨਜ਼ਾਰੇ ਨੇ, ਜਿੰਨੇ ਸਾਡੇ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਬਣੇ ਨੇ, ਮਾਰ ਡਾਂਗੋ ਡਾਂਗੀ ਪਰਗਾਂ ਨਾਲ ਲਹਿੰਦੀਆਂ ਪਈਆਂ ਨੇ, ਪੈਸੇ ਦੀ ਖਾਤਰ ਹੀ ਲੜੀ ਜਾਂਦੇ ਨੇ ਯਾਰ। ਉਹ ਨਾਲ ਨਹੀਂ ਜੋ ਜਾਣਾ ਕੁਛ। ਵੱਡੇ ਬਾਦਲ ਨੂੰ ਪੁੱਛ ਲਓ, ਬੀਬਾ ਸੁਰਿੰਦਰ ਕੌਰ ਬਾਦਲ ਦੀ ਘਰ ਦੀ, ਉਹਨੂੰ ਪੁੱਛ ਲਓ ਵੀ ਕੋਈ ਲੈ ਗਈ 2-4 ਬੈਗ ਨਾਲ? ਕੁਛ ਨਹੀਂ ਜਾਣਾ, ਪ੍ਰਸ਼ਾਦੇ ਜਾਣੇ ਬਸ। ਤੇ ਮਿਹਰਬਾਨੀ ਕਰਕੇ ਇਹੋ ਜਿਹੇ ਬੰਦਿਆਂ ਦੀ ਬਾਤ ਪੁੱਛੋ, ਇਹੋ ਜਿਹੇ ਜਥੇਦਾਰਾਂ ਦੀ ਬਾਤ ਪੁੱਛੋ, ਸਾਡੀ ਬੇਨਤੀ ਹੈ। ਬਾਕੀ ਜਿਹੜਾ ਇਹ ਨਾਲ ਖੜਾ ਹੈ ਬੱਚਾ ਨਿਹੰਗ ਸਿੰਘ, ਇਹਨੇ ਮੁਹਾਲੀ ਦੇ ਵਿੱਚ ਬਹੁਤ ਜ਼ਿਆਦਾ ਨਿਭਾਇਆ ਜੋਸ਼। ਇਹ ਮੁਸਲਮਾਨਾਂ ਦਾ ਬੱਚਾ, ਤਾਂ ਇਹਨੂੰ ਗੁਰਦੁਆਰਾ ਹਰਿਮੰਦਰ ਸਾਹਿਬ ਦੱਸਦੇ ਛੱਡ ਗਏ ਸੀ, ਉੱਥੇ ਪਲਿਆ, ਉੱਥੇ ਕੁਛ, ਤੇ ਗੁਰੂ ਸਾਹਿਬ ਨਾਲ ਪਿਆਰ ਹੈ, ਗੁਰੂ ਸਾਹਿਬ ਦੀ ਬਾਣੀ ਦੀ ਇੰਨੀ ਖੋਜ ਹੈ। ਤੇ ਇਹ ਵੀ ਅੱਜ ਜਲੰਧਰ ਰੋਡ ਤੋਂ ਦਰਬਾਰ ਸਾਹਿਬ ਰੋਡ ਤੋਂ ਜਾਂਦੇ ਆਪਾਂ, ਜਲੰਧਰ ਦੇ ਗੇਟ ਏ, ਉੱਥੇ ਦੇਗ ਰਗੜ ਕੇ ਤੇ ਆਪਦਾ ਪ੍ਰੋਗਰਾਮ ਬਣਾਉਂਦਾ ਪਿਆ, ਆਪਦਾ ਪੇਟ ਪਾਲਦਾ ਪਿਆ। ਤੇ ਸਾਰਿਆਂ ਨੂੰ ਪਤਾ ਇਸ ਬੰਦੇ ਦੇ ਇਤਿਹਾਸ ਦਾ। ਕਮਾਲ ਹੋ ਗਈ। ਜਿਹੜੇ ਬੰਦੇ ਪੰਥਕ ਦੀਆਂ ਗੱਲਾਂ, ਜਿਹੜੇ ਬੰਦੇ ਚੰਗੀਆਂ ਗੱਲਾਂ, ਜਿਹੜੇ ਬੰਦੇ ਦੇ, ਉਹ ਬੰਦੇ ਸਾਡੇ ਤਰਲੇ ਮਾਰਦੇ ਫਿਰਦੇ। ਆਹ ਤਾਂ ਸਾਡੇ ਹਾਲ ਹੋਏ ਪਏ। ਸੋਚੋ, ਸੋਚੋ।
ਗੁਰੂ ਸਾਹਿਬ ਦੇ ਬਾਣੇ ਪਾ ਲੈਣੇ, ਉੱਤੋਂ ਦੀ ਪਾ ਲੈਣੇ ਗਾਤਰੇ, ਤੇ ਮੰਡੀਆਂ 'ਚੋਂ ਜਾ ਕੇ ਦਾਣੇ ਇਕੱਠੇ ਕਰਨੇ ਝੂਠ ਮਾਰ ਕੇ। ਕਿਸੇ ਹੋਰ ਨੂੰ ਵੀ ਵੇਖਿਆ ਜੀ? ਕਿਸੇ ਸਰਸੇ ਵਾਲੇ ਦੇ ਵੀ ਦਾਣੇ ਇਕੱਠੇ ਕਰਦੇ ਵੇਖਿਆ ਜੀ? ਕਦੇ ਬਿਆਸ ਵਾਲੇ ਦੇ ਵੀ ਦਾਣੇ ਇਕੱਠੇ ਕਰਦੇ ਵੇਖਿਆ ਜੀ? ਕਦੇ ਚਰਚ ਵਾਲੇ ਦੇ ਵੀ ਵੇਖਿਆ ਦਾਣੇ ਇਕੱਠੇ ਕਰਦੇ? ਇਸ ਤਰ੍ਹਾਂ ਕਦੇ ਉਹਨਾਂ ਦੇ ਲੋਕ ਪਿੰਡਾਂ 'ਚ ਫੜੇ ਜੇ ਜਿਵੇਂ ਆਪਣੇ ਫੜੀਂਦੇ ਨੇ? ਪਰ ਜਿਹੜੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਅੰਮ੍ਰਿਤ ਛਕ ਕੇ, ਉਹ ਵੀ ਇਹ ਨਹੀਂ ਸਮਝਦੇ ਵੀ ਇਹ ਸਾਡੇ ਪਿਓ ਦਾ ਹੈ, ਇਹ ਸਾਡੇ ਪਿਓ ਦਾ ਬਾਣਾ ਹੈ ਕਿ ਅਸੀਂ ਇਹਨੂੰ ਲੀਕ ਲੱਗੇ ਲਾਉਣ। ਪਰ ਨਹੀਂ, ਇਸ ਕਰਕੇ ਇਹੋ ਜਿਹੇ ਬੰਦਿਆਂ ਦੀ ਨਿਹੰਗ ਸਿੰਘ ਜਥੇਦਾਰ ਸਾਹਿਬ ਵਰਗੇ ਪੰਥਕ ਨੂੰ ਬੇਨਤੀ ਹੈ ਵੀ ਜੇ ਬੰਦਿਆਂ ਦਾ ਬਾਤ ਪੁੱਛੋ, ਇਹ ਜੇ ਬੰਦਿਆਂ ਨੂੰ ਆ ਕੇ ਪੁੱਛੋ ਵੀ ਬਾਬਾ ਜੀ ਕਿਸ ਗੱਲ ਦੀ ਕਮੀ, ਜਿਹੜੀ ਕਮੀ ਉਹਦੀ ਪੂਰੀ ਕਰੋ। ਪੰਥ ਦੇ ਅੱਗੇ ਕੋਈ ਚੀਜ਼ ਨਹੀਂ ਅੜਦੀ, ਬਹੁਤ ਕੁਛ ਆ ਪੰਥ ਕੋਲੇ, ਪਰ ਦੇਣ ਨੂੰ ਜੀ ਨਹੀਂ ਕਰਦਾ। ਆਪਦੀਆਂ ਵੱਡੀਆਂ ਵੱਡੀਆਂ ਕਾਰਾਂ, ਗੱਡੀਆਂ, ਐਸ਼ ਪ੍ਰਸਤੀਆਂ, ਗੱਡੀਆਂ ਚੋਂ ਸੈਂਟਾਂ ਦੀਆਂ ਸਮੈਲਾਂ, ਮਹਿੰਗੀਆਂ ਮਹਿੰਗੀਆਂ ਜੁੱਤੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਤੌਲੀਏ ਵਿਛਾਏ ਨੇ, ਪਰ ਉਹ ਆਪਦੀ ਐਸ਼ ਪ੍ਰਸਤੀ ਲੋਕ ਖੂਹ 'ਚ ਪੈਂਦੇ ਪੈਣ। ਕੌਣ ਗੱਲ ਕਰੇਗਾ ਪੰਥ ਦੀ? ਆ ਭਾਈ ਅੰਮ੍ਰਿਤਪਾਲ ਬੈਠਾ 12-12 ਮਹੀਨੇ ਐਨੇ ਸੀ, ਹੋਰ ਕੀ ਗੱਲ, ਲੀਡਰ ਆਪਣੇ ਸਾਰੇ ਹੀ ਮਰ ਗਏ ਨੇ, ਕਿਸੇ ਨੇ ਆਵਾਜ਼ ਨਹੀਂ ਚੁੱਕੀ। ਉਹਦੀ ਮਾਤਾ ਨੂੰ ਅੰਦਰ ਦੇ ਦਿੱਤਾ, ਕਿੰਨੇ ਕੁ ਲੀਡਰ ਸਾਹਮਣੇ ਆ ਗਏ, ਕਿੰਨੇ ਕੁ ਧਰਨੇ ਲਾਤੇ ਲੋਕਾਂ ਨੇ, ਕਿੰਨਾ ਕੁ ਰੋਡ ਰੋਕਤਾ ਸੀ, ਤੇ ਕੀ ਤੁਹਾਡੀ ਗੱਲ ਕਰੇਗਾ? ਕਿਸੇ ਨਹੀਂ ਗੱਲ ਕਰਨੀ। ਅਜੇ ਤਾਂ ਤੁਹਾਡੇ ਆ ਜਿਹੜੇ ਆ ਗਦਾਰ ਸਿੱਖ ਨੇ ਨਾ, ਜਿਹੜੇ ਆ ਬੀਜੇਪੀ ਦੇ ਪੂਛ ਫੜੀ ਫਿਰਦੇ ਨੇ, ਜੇ ਕਿਤੇ ਆ ਗਈ ਤਾਂ ਤੁਹਾਨੂੰ ਵੇਖਿਆ ਹੀ ਤੁਹਾਡਾ ਬਣਦਾ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ। ਬਾਕੀ ਇਹ ਬਾਬਾ ਜੀ ਦੀ ਮਿਹਰਬਾਨੀ ਕਰਕੇ ਜਥੇਬੰਦੀਆਂ ਨੇ ਤੇ ਬਾਤ ਜ਼ਰੂਰ ਪੁੱਛੋ ਇਸ ਬੰਦੇ ਦੀ।